ਕੀ ਗਲਬਤ ਕੀ ਹੋਇਆ ਕਲਪਰ ਮੇਰੇ ਨਾਲ ਦੇ ਦੀ ਆਪਣਾ ਮਾਸਟਰ ਨੂੰ ਗੋਲੀ ਮਾਰ ਕੇ ਡੈਥ ਕਰਤੀ ਬਸੋਰ ਬੀਤੀ ਰਾਤ 23 ਤਰੀਕ ਨੂੰ ਮੈਨੂੰ ਨਹੀਂ ਪਤਾ ਮੈਂ ਸੁੱਤਾ ਹਾਂ ਕਰੇ ਤੇ ਬਾਹਰ ਰੌਲਾ ਪਿਆ ਵੰਨ ਮੀ ਉਹਨਾ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ ਰੌਲਾ ਪੈੰਦਿਆ ਵਾ ਜਦੋਂ ਅਸੀਂ ਗਏ ਮੌਕੇ ਤੇ ਪਹੁੰਚੇ ਆ ਤੇ ਜਦੋਂ ਹਜੇ ਮੈਂ ਜਾਣਦਿਆਂ ਵਾ ਇਹਦੀ ਤੂ ਤੂ ਮੈਂ ਉਹਨਾ ਨਾਲ ਹੋੰਦੇ ਹੀ ਪਹਿਲਾਂ ਕਿਤੇ ਤੇ ਜਦੋਂ ਮੈਂ ਪਹੁੰਚਾ ਉਹਨਾ ਪੈਂਦੇ ਹੀ ਇਹਦੇ ਫੈਰ ਮਾਰਤਾ 12 ਬੋਰ ਦਾ ਰਾਜੂ ਮਾਸਟਰ ਨੇ ਜਦੋਂ ਮੈਂ ਇਹਦੇ ਲਾਗੇ ਪਹੁੰਚਾ ਵਾ ਤੇ ਇਹ ਥਲੇ ਡਿੱਗ ਗਿਆ ਮੈਨੂੰ ਜਾ ਕੇ ਚੁੱਕਿਆ ਗਰਮੀਤ ਕੀ ਗੱਲ ਵਾ ਠੀਕ ਆ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਜਦੋਂ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਮੈਂ ਫਿਰ ਉਹਨਾਂ ਵੱਲ ਨੂੰ ਹੋਇਆ ਵਾਂ ਕਿ ਭਰਾ ਹੀ ਜਦੋਂ ਮੈਂ ਉਹਨਾਂ ਵੱਲ ਨੂੰ ਆਇਆ ਤੇ ਇਹਨੂੰ ਵੀ ਮਾਰ ਦੋ ਇਹ ਵੀ ਨਾ ਜਾਵੇ ਫਿਰ ਉਹਨਾਂ ਮੇਰੇ ਵੀ ਉਦੋਂ ਨਾ ਵੀ ਸੱਟਾ ਸੁੱਟਾ ਲਾਈਆਂ ਕਾਫੀ ਵੀ ਦੁੱਸ ਲੱਗ ਗਏ ਸੋਗਰ ਮਾਰੇ ਇੱਕ ਇੱਕ ਕਿੰਨਾ ਜੀ ਡੈਥ ਡੈਥ ਸੀ ਇਹਨਾਂ ਨਾਮ ਕੀ ਸੀ ਉਹਦਾ ਨਾਮ ਗਰਮੀਤ ਸਿੰਘ ਹੀ ਆ ਕਿੰਨੇ ਲੋਕ ਆ ਜਿਹੜੇ ਹਮਲਾ ਕਰਨੇ ਸੀ ਉਹ ਚਾਰ ਕੁ ਜਾਣੇ ਸੀ ਉਹ ਕਿੰਨੀ ਗੋਲੀ ਚਲੀ ਕਿੰਨੀਆਂ ਗੋਲੀਆਂ ਉਹਨਾਂ 3-4 ਫਾਇਰ ਮਾਰੇ ਹੋਣਾ ਤੇ ਪਹਿਲਾਂ ਵੀ ਪਤਾ ਨਹੀਂ ਕੋਈ ਫਾਇਰਫੋਰ ਕਹਿੰਦੇ ਵੀ ਮੈਂ ਸੁਣ ਚਾਹੁੰਦਾ ਵੀ ਫਾਇਰਫੋਰ ਕਰਦੇ ਰਹੇ ਵਾ ਉਹ ਤਿਆਰੀ ਕੇ ਬੈਠੇ ਸੀ ਕੋਈ ਸੀਸੀਟੀਵੀ ਕੋਈ ਵੀਡੀਓ ਨਹੀਂ ਉੱਥੇ ਹੈ ਨਹੀਂ ਕੋਈ ਜਿੱਥੇ ਗੱਲਬਾਤ ਹੋਈ ਆ ਮੌਕੇ ਤੇ ਪੁਲਿਸ ਆਈ ਆ ਯਾਰ ਪੁਲਿਸ ਉਹ ਤੋਂ ਬਾਅਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ ਹਸਪੀਟਲ ਅੰਮ੍ਰਿਤਪੁਰ ਉਹਨਾਂ ਉੱਥੇ ਜਾ ਕੇ ਉਹਨਾਂ ਪੁੱਛਿਆ ਕਹਿੰਦਾ ਵੀ ਨਹੀਂ ਵੀ ਡੈਥ ਹੋ ਚੁੱਕੀ ਆ ਕਿੰਨੇ ਜਣਾਂ ਦੇ ਪਰਚਾ ਹੁਣ ਪਰਚਾ ਚੋਹਾਂ ਜਣੇ ਦਾ ਆ ਕਿਸ ਨੂੰ ਅਰੈਸਟ ਵੀ ਕੀਤਾ ਹਾਂ ਹਾਂਜੀ ਇੱਕ ਜਣਾਂ ਨੂੰ ਕੀਤਾ ਕਲਮੰਤਰ ਸਿੰਘ ਨੂੰ ਤੇ ਬਾਕੀ ਜਿਹੜੇ ਤਿੰਨ ਫਰਾਰ ਵਾ ਕਿ ਕਰ ਬਲ ਕੀ ਹੋਈ ਜੇ ਕੋਈ ਚਾਹਲੇ ਕਰ ਤੂੰ ਕੋਈ ਗੱਲ ਬਾਤ ਨਹੀਂ ਅਸੀਂ ਤੇ ਸੁੱਤੇ ਘਰੇ ਜਦੋਂ ਫੈਲ ਹੋਏ ਮੈਂ ਇੱਕ ਦਾ ਮੁੱਠੀ ਮਾਂ ਬਾ ਉੱਠ ਕੇ ਵੇਖਿਆ ਬਾਹਰ ਰੌਲਾ ਪੈਣ ਡਿਆ ਅਹੀਂ ਨੂੰ ਅਮਨ ਨੂੰ ਮਿਠਾਇਆ ਇਹ ਬਾਹਰ ਰੌਲਾ ਪੈਣ ਡਿਆ ਅਮਨ ਭੱਜ ਕੇ ਗਿਆ ਅੱਗੇ ਬੰਦੂਕਾਂ ਲੈ ਕੇ ਖਲੋਤੇ ਤੇ ਗਰਮੀ ਤੇ ਥੱਲੇ ਡਿੱਗਾ ਪਿਆ ਅਹੀਂ ਜਾ ਕੇ ਵੇਖਿਆ ਤੇ ਕਿੰਨੇ ਲੋਕੋ ਹਾਣਾ ਕਰਨ ਆਏ ਸੀ ਕਿਉਂ ਕੌਣ ਸੀ ਉਹ ਸਾਰੇ ਘਰਾਂ ਦੇ ਹੀ ਵਾਵਾ ਜਾਣੀ ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਲੱਗਾ ਕੌਣ ਕੌਣ ਇਹ ਪੁਰਾਣੀ ਰੰਜਿਸ਼ ਸੀ ਇਹੇ ਵੋਟਾਂ ਦਾ ਹੀ ਸੀ ਇਹਨਾਂ ਦਾ ਆ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਨਾ ਪਹਿਲਾਂ ਨਹੀਂ ਹੋਇਆ ਵੀਰ ਜੀ ਵਾਰਦਾਤ ਜਿਹੜੀ ਆ ਵਾਰਦਾਤ ਕੋਈ ਏ ਗਣੀ ਮਿੱਠੀ ਚੀਜ਼ ਆ ਮਰ ਕੇ ਉਹ ਨਹੀਂ ਕਿ ਜਿੱਦਾਂ ਵੀ ਵਾਰਦਾਤ ਹੁੰਦੀ ਆ ਵੀ ਇੱਕ ਦੂਜੇ ਤੋਂ ਜੇ ਕੋਈ ਰੰਜਿਸ਼ਬਾਦੀ ਹੋਵੇ ਕੋਈ ਗੱਲ ਹੋਵੇ ਇਹ ਤੇ ਇੱਕ ਪੱਕੀ ਪਕਾਈ ਗੱਲ ਆ ਕਿ ਹਾਂ ਆ ਕੰਮ ਕਰਨਾ ਤੇ ਉਹ ਇਹ ਮਤਲਬ ਕਿ ਘਰ ਜਦੋਂ ਉਹ ਇੱਥੇ ਘਰ ਆਏ ਆ ਤੇ ਘਰ ਉਹ ਮੁੰਡਾ ਆਵਾ ਗਰਮੀ ਤੇ ਬਾਹਰ ਫੈਰ ਹੋਏ ਪੰਜਰ ਤੇ ਇਹ ਇਥੋਂ ਨਿਕਲ ਗਿਆ ਵੇਖਣ ਪਈ ਆਪਣਾ ਛੋਟਾ ਡੱਕਦਾ ਰਿਹਾ ਵੀ ਨਾ ਜਾ ਬਾਹਰ ਤੇ ਬਾਹਰ ਜਾ ਕੇ ਵੇਖਣ ਚੱਲ ਗਿਆ ਮਗਰੇ ਨਿਕਾ ਵੀ ਚੱਲ ਗਿਆ ਤੇ ਉਹ ਥੇ ਗਾੜੀ ਜਾ ਕੇ ਥੋੜਾ ਜਾ ਤੇ ਉਹ ਗਾੜੀ ਉਹ ਚਾਰੇ ਪੰਜੇ ਜਾਣੇ ਖਲੋਤੇ ਹੀ ਉਹਨਾਂ ਨੇ ਸਦਾ ਹੀ ਫਾਇਰ ਗਰਮੀ ਦੀ ਇੱਕ ਝਟੋਕ ਦੇ ਦਿੱਤਾ ਉਹ 12 ਬਹੁਤ ਹੀ ਰਫਲ ਸੀ ਉਹਨੇ ਤੇਰੀ ਕਰ ਦਿੱਤਾ ਇਸ ਤਰ੍ਹਾਂ ਗੋਲੀ ਚਲਾਉਣਾ ਔਰ ਇੱਕ ਨੌਜਵਾਨ ਦੀ ਮੌਤ ਹੋ ਜਾਣਾ ਇੱਕ ਪਿੰਡ ਦੇ ਵਿੱਚ دہشت ਵਰਗਾ ਮਾਹੌਲ ਬਣਾਉਣਾ ਦੇਖੋ ਜੀ ਕਿ دہشت ਤੇ ਹੈ ਹੀ ਹੈ دہشت ਤੇ ਇੱਕ ਕਿਸੇ ਨੂੰ ਡਾਂਗ ਵੱਜੇ ਉਹਦੀ ਪੈ ਜਾਂਦੀ ਹੈ ਤੇ ਫਿਰ ਗੋਲੀਆਂ ਵੱਜੀਆਂ ਇਹ ਤੇ ਮੌਤ ਹੋਈ ਹੈ ਲੱਗਦਾ ਨਹੀਂ ਕਿ ਪਿੰਡ ਦਾ ਮਾਹੌਲ ਵੀ ਇਸ ਨਾਲ ਖਰਾਬ ਹੁੰਦਾ ਪਿੰਡ ਦਾ ਹੋਣਾ ਹੀ ਆ ਜੀ ਵੇਖੋ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਦੇਖਦਾ ਤਾਂ ਹੈ ਵੀ ਜਿਹੜਾ ਇਹ ਇਹ ਕੰਮ ਹੋਇਆ ਇਹ ਠੀਕ ਨਹੀਂ ਆ ਹਰ ਬੰਦਾ ਹੀ ਇੱਥੇ ਹੁਣ ਘਰ ਵਿੱਚ ਆਇਆ ਵਾ ਸਾਰਿਆਂ ਨੇ ਅਫਸੋਸ ਕਰਨ ਵਾਸਤੇ ਆਏ ਆ ਤੇ ਸਾਰੇ ਇਹੋ ਗੱਲ ਕਹਿੰਦੇ ਆ ਕਿ ਬਹੁਤ ਮਾੜੀ ਕੀਤੀ ਇਹਨਾਂ ਨੇ ਨੌਜਵਾਨ ਨੂੰ ਕਿੰਨੀ ਮੰਗ ਕਰਦੇ ਹੋ ਸੀ ਬਨੂ ਅਸੀਂ ਤਾਂ ਮੰਗ ਵੀ ਨਹੀਂ ਇਹ ਕਰਦੇ ਆ ਕਿ ਅਨਸਾਫ਼ ਹੋਣਾ ਚਾਹੀਦਾ ਇਹ ਉਹ ਨਾ ਹੋਵੇ ਕਿ ਆਪਣਾ ਪੁਲਿਸ ਕੋਲੋਂ ਉਹ ਬਾਹਰ ਦੇ ਵੀ ਜੀ ਉਹਨਾਂ ਦੇ ਲੱਗੇ ਪਹਿਲਾਂ ਤੇ ਉਹ ਬਾਹਰ ਨਿਕਲ ਜਾਣ ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਇਹੋ ਬੇਨਤੀ ਕਰਦੇ ਆ ਕਿ ਉਹ ਤਗੜੇ ਹੋ ਕੇ ਫੜ ਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਕਰਨ ਤੇ ਇਹਨਾਂ ਨੂੰ ਜਿਹੜੀ ਬੰਦੀ ਸਜ਼ਾ ਉਹ ਦਿੱਤੀ ਜਾਵੇ ਸਰ ਗੀਤੇ ਦਿਨ ਜਿਹੜਾ ਬੋਪਾਰਾ ਵਿਖੇ ਕਤਲ ਹੋਇਆ ਕੀ ਮਾਮਲਾ ਹੈ ਜੀ ਦੇਖੋ ਜੀ ਮਿਤੀ 23 ਚਲੀ ਦੀ ਦਰਵਾਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗਰਨੀਸ਼ ਸਿੰਘ ਨਾਮ ਦਾ ਵਿਅਕਤੀ ਆ ਵਾਸੀ ਬੋਪਾਰਾ ਕਲਾ ਉਹਨੂੰ 12 ਬੁਰ ਦੇ ਛਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਹੈ ਫਿਰ ਅਸੀਂ ਮੌਕੇ ਉੱਤੇ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਵਾ ਮਕਦਮਾ ਨੰਬਰ 258 ਮਟਾ 24 302 148 ਆਈਪੀਸੀ ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ ਸਤਵੀਰ ਸਿੰਘ ਤਨਮਨਜੀਤ ਸਿੰਘ ਸਿਮਰਨਜੀਤ ਸਿੰਘ ਤੇ ਕਲਵੰਤ ਸਿੰਘ ਦੇ ਖਿਲਾਫ ਉਹਨਾਂ ਵਿੱਚੋਂ ਕਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਝਗੜਾ ਕਿਸ ਗੱਲ ਤੋਂ ਹੋਇਆ ਜੀ ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ ਉਸੇ ਨੂੰ ਲੈ ਕੇ ਝਗੜਾ ਹੋਇਆ ਜੀ ਮਰਨ ਵਾਲੀ ਦੀ ਉਮਰ ਕਿੰਨੀ ਕੀ ਸੀ 30-32 ਸਾਲ ਦੇ ਕਰੀਬ ਹੈਗੀ ਤੇ ਗੋਣੀਆਂ ਕਿੰਨੀਆਂ ਕਿ ਚੱਲੀਆਂ ਜੀ ਦੋ ਇੱਕ ਫਾਇਰ ਵੱਜਾ ਜੀ ਉਹਨੂੰ 12 ਬੋਰ ਦਾ ਸ਼ਰੀ ਲੱਗੇ ਨੇ ਕੋਈ 28 29 ਸ਼ਰੀ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ ਹਥਿਆਰ ਬਰਾਮਦ ਹੋ ਗਏ ਜੀ ਹਾਂਜੀ ਰੈਫਲ ਬਰਾਮਦ ਕਰ ਲਈ